कैमरा जो दिखा था रहा ये अंदर इसको खींचा है जैसे कुंडी लगी होती है इसमें अंदर से ताला वाला सिस्टम आया लगाई गई ਚਟਕੀਆਂ ਲੱਗੀਆਂ ਅੰਦਰ ਸਭ ਕੁਝ ਲੱਗਦੀ ਹੈ ਨਾ ਚਟਕੀਆਂ ਲੱਗਦੀਆਂ ਦੋ ਚਟਕੀਆਂ ਸਿਰੋਂ ਅੰਦਰ ਲੱਗਦੀਆਂ ਤੇ ਉਹ ਦੋ ਰਸਤਾ ਬਾਹਰ ਅੱਗੇ ਤੋਂ ਕੋਈ ਆਈ ਜਾਂਦੇ ਰਹਿਣਾ ਤੇ ਐਂ ਸੋ ਖਿੱਚਦੇ ਆ ਰਹੀ ਬੀਚ ਕੇ ਇਹਦੇ ਅੰਦਰ ਦੂਸਰ ਕਾਫੀ ਟਾਈਮ ਤੋਂ ਜੁੜਿਆ ਹੋਇਆ ਉਹਨੇ ਬੋਲਣ ਤੇ ਖੋਲੀ ਹੋ ਉਹ ਦੇਰ ਹੋ ਗਈ ਮੰਦਰ ਹਾਂ ਜੇ ਖੁੱਲੀ ਹੀ ਰਹਿ ਬੋਲੀ ਨਹੀਂ ਖੁੱਲੀ ਨਾ ਤੋਂ ਬਾਰੇ ਕੀ ਜੀ ਬਾਰੇ ਪੰਡਿਤ ਨਾਥੂ ਰਾਮ ਦੋਬੇ क्या बात हुई है ये चोरी हुई है रात तीन बजे आप उठे हैं तो इधर इधर बाथरूम हो के हम जैसे इधर आए तो चोर उधर सामने काली माता के मंदिर के सामने दिखा और ही वो भागा तो हमने शोर मचाया और बेटा हमारा था वो सारे उठ के फिर आगे सारा चेक किए तो लक्ष्मी नारायण मंदिर का भी गुल्लक तोड़ा हुआ गेट टूटा हुआ था काली माता मंदिर का भी गेट टूटा हुआ था ये सारा चक्की तो एक गुल्लक छत के ऊपर मिला वो सारा पैसे उसमें से निकाल ले गए और तो तो एक दिखा मुझे इसे पहले भी कभी चोरी वगैरह कोई चोरी तो पहले भी हुई है काली माता मंदिर की लिए चोरी हुई है लेकिन आज वो एक ही बंदा दिखा है बाकी दिखा नहीं है बाहर शायद तो हों उसके हाँ उस सी सी टी वी में सारे हाँ हाँ जी पुलिस भी आई है डी एस पी साहब भी आए थे ਉਹਨਾਂ ਨੇ ਕਿਹਾ ਕਿ ਕੋਈ ਨਾ ਪੂਰੀ ਕਾਰਵਾਈ کریںਗੇ ਚੋਰ ਨੂੰ پکڑائیںਗੇ। ਕੌਣ ਸਾ ਮੰਦਰ ਹੈ ਬੰਦਾ ਜੀ? ਇਹ ਮੰਦਰ ਸ੍ਰੀ ਰਾਮ ਤਲਾਈ ਮੰਦਰ। ਕੀ ਗੱਲ ਹੋਈ ਅਸਮਾਨ ਤੋਂ? ਇਹ ਮੰਦਰ ਦੇ ਬਾਰੇ ਤੇ ਆਇਆ ਵਕਿ ਸਾਡੇ ਅੰਮ੍ਰਿਤਸਰ ਦਾ ਬਹੁਤ ਪ੍ਰਾਚੀਨ ਸ੍ਰੀ ਰਾਮ ਤਲਾਈ ਮੰਦਰ ਹੈ। ਇੱਥੋਂ ਦੇ ਮੁੱਖ ਪੰਡਤ ਨੇ ਨੱਥੁਰਾਮ ਦੂਬੇ ਜੀ ਕੱਲ ਰਾਤ ਨੂੰ 1.5 ਪੂਨੇ 2 ਵਜੇ ਇੱਥੇ ਕੋਈ ਲੜਕੇ ਦੁਆਰ ਟੱਪ ਕੇ ਅੰਦਰ ਆਇਆ ਤੇ ਜਿਨ੍ਹਾਂ ਨੇ ਇੱਥੇ ਲక్ష్ਮੀ ਨਾਰਾਇਣ ਜੀ ਮੰਦਰ ਜੀ ਦਾ ਜਿਹੜਾ ਦਰਵਾਜ਼ਾ ਤੋੜ ਕੇ ਅੰਦਰੋਂ ਗੋਲਕ ਕਾਢੀ ਗੋਲਕ ਕੱਢ ਕੇ ਛਾਤੇ ਲੈ ਗਏ ਆ ਤੇ ਉੱਥੇ ਜਾ ਕੇ ਉਹਨਾਂ ਨੇ ਪੈਸੇ ਪੂਸੇ ਕੱਢ ਕੇ ਭੱਜ ਗਏ ਉਸ ਤੋਂ ਬਾਅਦ ਮਾਤਾ ਸ਼੍ਰੀ ਭੱਦਰ ਕਾਲੀ ਜੀ ਦਾ ਮੰਦਿਰ ਹੈ ਉਹਨਾਂ ਦੇ ਮੰਦਿਰ ਨੂੰ ਵੀ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਉਨੀਦਰ ਨੂੰ ਸਾਡੇ ਆ ਪੰਡਤ ਜੀ ਜਿਹੜੇ ਨੱਥੂ ਰਾਮ ਜੀ ਆ ਜਾ ਗਏ ਤੇ ਇਹਨਾਂ ਨੇ ਸ਼ੋਰ ਮਚਾਇਆ ਤੇ ਉਹ ਭੱਜ ਗਏ ਆ ਅੱਜ ਇਸ ਮੰਦਿਰ ਇਹੀ ਸਵੇਰੇ ਕਮਿਸ਼ਨਰੋਂ ਪੁਲਿਸ ਨਾਲ ਮੇਰੀ ਗੱਲ ਹੋਈ ਸੀ ਇਹ ਫਿਰ ਐਸਐਚਓ ਬੀਡੀ ਵੀ ਨਾਲ ਗੱਲ ਹੋਈ ਆ ਉਹਨਾਂ ਨੇ ਉਹ ਆਪਣੀ ਟੀਮਾਂ ਵਲ ਅਲੱਗ-ਅਲੱਗ ਸਵੇਰ ਦੀਆਂ ਦੋ ਤਿੰਨ ਟੀਮਾਂ ਉਹਨਾਂ ਦੀ ਆ ਚੁੱਕੀਆਂ ਉਹ ਕਹਿੰਦੇ ਉਹਨਾਂ ਨੇ ਪੁਰਾ ਸ਼ੌਰੰਸ ਦਿੱਤੀ ਆਸ਼ਵਾਸਨ ਦਿੱਤਾ ਮੰਦਰ ਨੂੰ ਕਿ ਬੜੀ ਜਲਦੀ ਇਹ ਚੋਰ ਨੂੰ ਚੋਰਾਂ ਨੂੰ ਅਸੀਂ ਟਰੇਸ ਕਰ ਲਾਂਗੇ ਤੇ ਬਾਕੀ ਇਸ ਬੰਦ ਦੇ ਵਿੱਚ ਅੱਗੇ ਵੀ ਅਸੀਂ ਕਈ ਵਾਰੀ ਪੁਲਿਸ ਨੂੰ ਕੰਪਲੇਨਟ ਕੀਤੀਆਂ ਕਿ ਇੱਥੇ ਕੁਝ ਦੁਪਹਿਰ ਦੇ ਟਾਈਮ ਵੀ ਸ਼ਰਾਰਤੀ ਅੰਸਰ ਆਂਦੇ ਨੇ ਕਿ ਜਿਹੜੇ ਆ ਕੇ ਮੰਦਰ ਦੀ ਮਰਿਆਦਾ ਖਰਾਬ ਕਰਦੇ ਨੇ ਜਿਵੇਂ 12 ਵਜੇ ਮੰਦਰ ਬੰਦ ਹੋਣ ਦਾ ਟਾਈਮ ਹੋ ਜਾਂਦਾ ਉਹ ਉਹਨਾਂ ਦਾ ਆਉਣ ਦਾ ਟਾਈਮ ਵੀ 12 ਤੋਂ 1 ਵਜੇ ਹੁੰਦਾ ਹੈ ਜਾਂ ਗੇਟ ਬੰਦ ਕਰ ਦਾਂਗੇ ਦਰਵਾਜ਼ੇ ਪਿੱਛੋਂ ਦੀਵਾਰਾ ਟੱਪ ਕੇ ਆ ਜਾਂਦੇ ਨੇ ਰੋਵਰ ਦੇ ਵਿੱਚ ਨਾਂਦੇ ਨੇ ਜੇ ਉਹਨਾਂ ਨੂੰ ਪੰਡਤ ਜੀ ਕਹਿੰਦੇ ਹਨ ਮਨਾ ਕਰਦੇ ਤੇ ਪੰਡਤ ਜੀ ਨਾਲ ਵੀ ਲੜਦੇ ਆ ਇਸ ਵੰਝ ਵੀ ਇੱਕ ਕਮਿਸ਼ਨਰੋਂ ਪੁਲਿਸ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਸ਼ਵਾਸਨ ਦਿੱਤਾ ਕਿ ਅੱਜ ਤੋਂ ਬਾਅਦ ਜਿਹੜਾ ਵੀ ਆਏਗਾ ਉਹਨਾਂ ਤੇ ਐਫਆਰ ਰਜਿਸਟਰ ਕੀਤੀ ਜਾਏਗੀ ਫਿਰ ਮੰਦਰ ਵਿੱਚ ਆਇਆ ਸੀ ਪਤਾ ਲੱਗਾ ਵੀ ਇੱਥੇ ਕਿਤੇ ਆਪਣਾ ਤਾਲਾ ਤੋੜ ਕੇ ਤੇ ਮੰਦਰ ਤੋਂ ਆਪਣਾ ਪੈਸੇ ਲੈ ਗਏ ਨੇ ਚੋਰ ਐਹੀ ਰਾਤ ਨੂੰ ਤੇ ਪੰਡਤ ਜੀ ਨੇ ਵਿਚਾਰਨੇ ਟਾਈਮ ਸਿਰ ਪਤਾ ਲੱਗਿਆ ਇਹਦੀ ਆਵਾਜ਼ ਮਾਰਨਾ ਉਹ ਚੋਰ ਭੱਜ ਗਿਆ ਤੇ ਬਚਾ ਹੋ ਗਿਆ ਕਾਫੀ ਗੁਰਮਾਰ ਦੇ ਕਿਹਨੇ ਨੋਜ਼ਰਾਨਾ ਕੱਲ੍ਹ ਹੀ ਸੀਗਾ ਜੀ ਸਰ ਮੂਲ ਪੇਟਿਆ ਸੀ ਮੂਲ ਪੇਟਿਆ ਸੀ ਉਹਨੇ ਤੇ ਸੀਸੀਟੀਵੀ ਵਗੈਰਾ ਤੋਂ ਸਾਹਮਣੇ ਆਈ ਹਾਂਜੀ ਸੀਸੀ ਆਈ ਲੇਕਿਨ ਬੰਦਾ ਪਛਾਣਨੇ ਲਈ ਜਾਂਦੇ ਕੋਈ ਨਹੀਂ ਕੋਸ਼ਿਸ਼ ਕਰ ਰਹੇ ਆ ਤੇ ਜਲਦ ਤੋਂ ਜਲਦ ਬੰਦਾ ਫੜ ਕੇ ਸਰ ਪਤਾ ਲੱਗਾ ਕਿ ਕਿੰਨੇ ਕੇ ਪੈਸੇ ਸੀ ਬੋਲੇ ਪੈਸੇ ਦਾ ਨਹੀਂ ਪਤਾ ਲੱਗਾ ਫਿਰ ਵੀ ਕਾਫੀ ਬਚਾਇਆ ਮਹਾਰਾਜ ਦੀ ਕਿਰਪਾ ਸਰ ਕਿਸ ਨੇ ਦੇਖ ਰਿਆ ਸੀ ਮਦਰ ਦੇ ਵਿੱਚ ਹਾਂ ਪੁਜਾਰੀ ਸੀਗਾ ਸਵਾ 3 ਵਜੇ ਵਿਚਾਰੇ ਉੱਠ ਕੇ ਵੇਖਿਆ ਕਿ ਤੇ ਬੰਦਾ ਘੁੰਮ ਰਿਹਾ ਸੀ ਹਾਂਜੀ ਤੇ ਉਹਨੇ ਜਦੋਂ ਆਵਾਜ਼ ਮਾਰੀ ਤੇ ਭੱਜ ਗਿਆ ਪੁਲਿਸ ਵਾਲਾ ਸਰ ਹੁਣ ਕੀ ਕਾਰਵਾਈ ਕੀਤੀ ਕੋਈ ਪਰਚਾ ਦਰਜ ਕਰਕੇ ਤੇ ਬਾਕੀ ਜਿਹੜੀ ਕਾਰਵਾਈ ਹੋਗੀ ਕਰਾਂਗੇ ਬ